ਜੀ ਜੈ ਸ੍ਰੀ ਮਹਲਾ ਪੰਜਵਾਂ ਕਲਪ ਜਾ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਕੋਈ ਜਾਣੇ ਕਵਨ ਈਹਾ ਜਗ ਮੀਤ ਜਿਸ ਹੋਏ ਕਿਰਪਾਲ ਸੋਈ ਬਿਦੁਜੈ ਤਾਂ ਕੀ ਨਿਰਮਲ ਰੀਤ ਕੋਈ ਜਾਣੇ ਕਵਨ ਈਹਾ ਜਗ ਮੀਤ ਜਿਸੁ ਹੋਏ ਕਿਰਪਾਲ ਸੋਈ ਬਿਦੂਜੈ ਤਾ ਕੀ ਨਿਰਮਲ ਦੀਤਾ ਰਹਾ ਮਾਤ ਪਿਤਾ ਬਨਤਾ ਸੁਤ ਬੰਧਿਕ ਸਤ ਮੀਤ ਅਰ ਭਾਈ ਮੁਕਤ ਮਾਲ ਕਨਕ ਲਾਲ ਜੀਰਾ ਮਨ ਰੰਜਨ ਕੀ ਮਾਇਆ ਸਰ ਪਵਨ ਤੇਜ ਧਨੀ ਭੂਮਨ ਚਤੁਰਾਂਗਾ ਸਮਨਾ ਚਾਨਿਓ ਇਨ ਮਹਿ ਕਛੂਐ ਊਠ ਸਿਦਾਇਓ ਨੰਗਾ ਹਰਿ ਕੇ ਸੰਤ ਪ੍ਰੇਮ ਪ੍ਰੀਤਨ ਪ੍ਰਭ ਕੇ ਸੰਤ ਸੰਤਨ ਕੈ ਪਾਈਐ ਹਾਰਿ ਕੇ ਸੰਤ ਪ੍ਰੇ ਸੰਤਨ ਕੈ ਪਾਈਏ ਵਾਹਿਗੁਰੂ ਜੀ ਦਾ ਕਨਸਾ ਵਾਹਿਗੁਰੂ ਜੀ ਕੀ ਫਤਿਹ